ਉਹ ਦੀਂਦਾ ਨਹੀਂ ਤੈਨੂੰ? ਆ ਓਏ, ਅੱਖਾਂ ਕੱਢਦਾ।
ਕੀ ਹੋ ਗਿਆ ਬਾਈ? ਕੋਈ ਗੱਲ
ਤੂੰ ਜਾਣਦਾ ਨਹੀਂ ਮੈਨੂੰ?
ਉਹ ਬਾਈ ਕਿਵੇਂ, ਕਦੋਂ ਆਇਆ ਜੇਲ੍ਹ ਚੋਂ?
ਅੱਜ ਹੀ ਆਇਆ ਯਾਰ।
ਕੀ ਗੱਲ ਹੋ ਗਈ ਯਾਰ ਬਾਈ?
ਉਹ ਯਾਰ ਅੱਖਾਂ ਕੱਢਦਾ ਮੈਨੂੰ ਇਹ। ਤੂੰ ਜਾਣਦਾ ਨਹੀਂ ਮੈਨੂੰ ਅਜੇ, ਮੈਂ ਚਾਰ ਮਰਡਰ ਕੀਤੇ ਆ, ਦੱਸਤਾ ਤੈਨੂੰ ਮੈਂ।
ਨਾਇਕ ਸਰ, ਕਿਵੇਂ ਹੋ ਜੀ? ਵਧੀਆ ਵਧੀਆ। ਅੱਜ ਇੱਥੇ ਕਿਵੇਂ ਸਿਵਲ ਵਰਦੀ ਚੋਂ ਵੀ? ਉਹ ਕੁਛ ਨਹੀਂ ਯਾਰ, ਬਸ ਮਾੜਾ ਜਿਹਾ ਕੰਮ ਆਇਆ ਸੀਗਾ।
ਬਾਈ ਜੀ, ਗੱਲ ਸੁਣੀ, ਗੱਲ ਸੁਣੀ ਬਾਈ ਜੀ, ਇਹ ਨਾਇਕ ਕੌਣ ਨੇ ਜੀ ਇਹ?
ਉਹ ਵੀਰੇ, ਨਾਇਕ ਨਹੀਂ, ਇਹ ਪੂਰਾ ਖਲਨਾਇਕ ਆ। ਆਪਣੇ ਏਰੀਆ ਦਾ ਨਵਾਂ ਏਸੀਪੀ ਆ, ਐਨਕਾਊਂਟਰ ਸਪੈਸ਼ਲਿਸਟ ਆ। ਹੁਣ ਤੱਕ ਉਣੰਜਾ ਕਰ ਚੁੱਕਿਆ ਵਾ। ਇਹਨੂੰ ਆਪਣੇ ਯਾਰ ਨੂੰ ਸਮਝਾ ਲਾ, ਪੰਜਾਹ ਨਾ ਹੋ ਜਾਵੇ ਕਿਤੇ। ਹਾਂ।
क्या गुंडा बनेगा रे तू?